ਸਤਿ ਸ਼੍ਰੀ ਅਕਾਲ, Zee Punjab Haryana Himachal ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਆਰਥੋ ਯਾਨੀ ਘੁਟਨਿਆਂ ਦੀ ਜੋ ਇਸ਼ੂਜ਼ ਹੁੰਦੇ ਨੇ ਅੱਜਕੱਲ, ਉਹਦੇ ਬਾਰੇ। ਦੇਖਿਆ ਜਾਂਦਾ ਹੈ ਕਾਫੀ ਟਾਈਮ ਤੋਂ ਕਿ ਜੋ ਬਜ਼ੁਰਗ ਲੋਕੀ ਸੀ, ਉਹ ਇਹਨਾਂ ਸਾਰੀ ਪ੍ਰੋਬਲਮਸ ਤੋਂ ਜਿਹੜੇ ਜੂਝ ਰਹੇ ਸੀ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਵਿੱਚ ਅਸੀਂ ਕਹਿ ਸਕਦੇ ਹਾਂ, ਬਟ ਹੁਣ ਨੌਜਵਾਨ ਪੀੜ੍ਹੀ ਵੀ ਕਿਤੇ ਨਾ ਕਿਤੇ ਆਰਥੋ ਦੀ ਪ੍ਰੋਬਲਮਸ, ਬੈਕ ਪ੍ਰੋਬਲਮਸ ਦੇ ਨਾਲ ਜੂਝ ਰਹੀ ਹੈ। ਤੇ ਇਸੇ ਬਾਰੇ ਸਾਡੇ ਨਾਲ ਵਧੇਰੀ ਜਾਣਕਾਰੀ ਸਾਂਝੀ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਡਾਕਟਰ ਪ੍ਰਦੀਪ ਅਗਰਵਾਲ, ਜੋ ਕਿ orthopedic and joint replacement surgeon ਨੇ। ਸਰ, ਤੁਹਾਡਾ ਜ਼ੀ ਮੀਡੀਆ 'ਚ ਬਹੁਤ-ਬਹੁਤ ਸਵਾਗਤ ਹੈ।
Thank you madam, thank you ਜੀ।
ਡਾਕਟਰ ਪ੍ਰਦੀਪ, ਅਗਰ ਅਸੀਂ ਗੱਲ ਕਰੀਏ, ਅੱਜ ਕੱਲ ਟਾਈਮ ਬਦਲ ਗਿਆ ਹੈ। ਅਸੀਂ ਦੇਖਦੇ ਹਾਂ ਕਿ ਪਹਿਲਾਂ ਇੱਕ ਸਮਾਂ ਸੀਗਾ ਜਦੋਂ ਜੋ ਬਜ਼ੁਰਗ ਲੋਕੀ ਹੁੰਦੇ ਸੀ, ਇੱਕ ਪਾਰਟਿਕੂਲਰ ਏਜ ਤੋਂ ਬਾਅਦ, ਪੰਜਾਹ ਸੱਠ ਅਸੀਂ ਕਹੀਏ, ਉਦੋਂ ਜੋ ਜੁਆਇੰਟਸ ਦੀ ਪ੍ਰੋਬਲਮ ਸ਼ੁਰੂ ਹੁੰਦੀਆਂ ਸੀ, ਬਟ ਹੁਣ ਸਿਨੈਰੀਓ ਬਦਲ ਗਿਆ ਹੈ। ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਵੀ ਕਿਤੇ ਨਾ ਕਿਤੇ ਉਹ ਸਾਰੀ ਹੀ ਪ੍ਰੋਬਲਮਸ ਉਹਨਾਂ ਦੇ ਨੂੰ ਦੇਖਣ ਨੂੰ ਮਿਲਦੀਆਂ ਨੇ, ਤਾਂ ਚਾਹੇ ਉਹ ਬੈਕ ਦੇ ਇਸ਼ੂਜ਼ ਹੋਣ, ਚਾਹੇ ਉਹ ਨੈਕ ਪੇਨ ਹੋਏ, ਜੁਆਇੰਟ ਪੇਨ ਹੋਵੇ। ਕੀ ਕੁਝ ਰੀਜ਼ਨਸ ਤੁਹਾਨੂੰ ਲੱਗਦੇ ਨੇ ਇਹਦੇ ਪਿੱਛੇ?
ਸਭ ਤੋਂ ਵੱਡਾ ਕਾਰਨ ਮੈਂ ਇਹ ਕਹੂੰਗਾ, ਜਿਹੜੇ ਲਾਈਫ ਸਟਾਈਲ ਚੇਂਜਸ ਆਏ ਹੈ ਨਾ ਸਾਡੇ, ਲਾਈਕ ਓਬੈਸਿਟੀ ਅੱਜ ਬਹੁਤ ਵੱਡੀ ਪ੍ਰੋਬਲਮ ਹੈ, ਜਿਹੜਾ ਮੋਟਾਪਾ ਹੈ। ਸਾਡੀ ਡਾਈਟ ਨਹੀਂ ਚੰਗੀ ਰਹੀ, ਜੋ ਸਾਡਾ ਟ੍ਰੈਡੀਸ਼ਨਲ ਖਾਣਾ ਪੀਣਾ ਸੀ ਉਹ ਰਿਹਾ ਨਹੀਂ, ਸਾਰਾ ਪੀਜ਼ਾ ਬਰਗਰ ਨੂੰ ਸ਼ਿਫਟ ਹੋ ਗਿਆ। ਘਰਾਂ ਦੇ ਵਿੱਚ ਵੀ ਸਾਰੇ ਈਜ਼ੀ ਪਾਥਵੇ ਲੱਭਦੇ ਆ ਵੀ ਨਾ ਕੁਝ ਬਾਹਲਾ ਬਣਾਉਣਾ ਪਏ, ਔਰ ਬਾਜ਼ਾਰੋਂ ਆ ਰਿਹਾ ਸਾਰਾ ਕੁਝ। ਕੰਟਰੀਬਿਊਟ ਕਰ ਰਹੀਆਂ ਇਹ ਸਾਰੀ ਚੀਜ਼ਾਂ ਓਬੈਸਿਟੀ ਨੂੰ। ਲੈਕ ਆਫ ਐਕਸਰਸਾਈਜ਼ ਹੈ, ਸਾਰਾ ਟਾਈਮ ਆਪਾਂ ਲੈਪਟਾਪ 'ਤੇ ਬੈਠੇ ਰਹੇ, ਕੰਪਿਊਟਰਸ 'ਤੇ ਬੈਠੇ ਰਹੇ, ਗੇਮਸ ਖੇਡਦੇ ਰਹੇ। So all these things are contributing. And then diet ਦੇ ਵਿੱਚ there are certain things, like ਕੁਛ ਚੀਜ਼ਾਂ ਨੇ ਜਿੱਦਾਂ ਆਪਾਂ ਕਾਮਨਲੀ ਕਹਿੰਦੇ ਹਾਂ ਵੀ ਬੋਨਸ ਲਈ ਆਪਾਂ ਨੂੰ ਪਤਾ ਹੈ ਵੀ ਕੈਲਸ਼ੀਅਮ ਰਿਚ ਹੋਏ, ਵਿਟਾਮਿਨ ਡੀ ਹੋਏ, ਪਰ ਬਹੁਤ ਸਾਰੀਆਂ ਇਹੋ ਜਿਹੀਆਂ ਵੀ ਚੀਜ਼ਾਂ ਜਿਨ੍ਹਾਂ ਬਾਰੇ ਸਾਨੂੰ ਪਤਾ ਨਹੀਂ ਹੈ। ਈਵਨ ਡਾਕਟਰਸ ਦੇ ਵਿੱਚ ਵੀ ਇਹਨਾਂ ਚੀਜ਼ਾਂ ਬਾਰੇ ਘੱਟ ਅਵੇਅਰਨੈਸ ਹੈ। ਸੋ ਅੱਜ ਨਾ ਮੈਂ ਤੁਹਾਡੇ ਨਾਲ ਕੁਛ ਚੀਜ਼ਾਂ ਸਾਂਝਾ ਕਰਾਂਗਾ ਕਿ how to keep your spine healthy, ਜਿੱਦਾਂ ਬੈਕਬੋਨ ਹੈ, ਨੈਕ ਪੇਨ, ਨੈਕ ਹੈ, ਸਰਵਾਈਕਲ ਸਪਾਈਨ ਹੈ, ਨੀਜ਼ ਨੇ, ਜਾਂ ਇਨ ਜਨਰਲ ਆਪਾਂ ਆਪਣੇ ਜੁਆਇੰਟਸ ਨੂੰ ਕਿੱਦਾਂ ਹੈਲਦੀ ਰੱਖ ਸਕਦੇ ਹਾਂ।
ਜੀ, ਤੇ ਤੁਸੀਂ ਕਿਹਾ ਕਿ ਤੁਸੀਂ ਸ਼ੇਅਰ ਕਰੋਗੇ। ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਰਹੂਗਾ ਕਿ ਸਾਡੀ ਜੋ ਅੱਜਕੱਲ੍ਹ ਸਾਡਾ ਜੋ ਅੱਜਕੱਲ੍ਹ ਲਾਈਫ ਸਟਾਈਲ ਬਣਿਆ ਹੋਇਆ ਹੈ, ਸਿਡੈਂਟਰੀ ਲਾਈਫ ਸਟਾਈਲ ਜਿਹਨੂੰ ਆਪਾਂ ਕਹਿੰਦੇ ਹਾਂ, ਕਿ ਅਸੀਂ ਸਾਰੀ ਚੀਜ਼ਾਂ ਬਾਜ਼ਾਰੋਂ ਮੰਗਾ ਕੇ ਖਾਣੀਆਂ ਨੇ, ਉਹ ਵੀ ਇੱਕ ਸਭ ਤੋਂ ਵੱਡਾ ਫੈਕਟਰ ਮੈਨੂੰ ਲੱਗਦਾ ਸਾਡੀ ਹੈਲਥ ਦੇ ਵਿੱਚ ਹੁੰਦਾ ਹੈ। ਜੁਆਇੰਟਸ ਦੇ ਲਈ ਅਸੀਂ ਗੱਲ ਕਰਦੇ ਹਾਂ, ਅਸੀਂ ਐਕਸਰਸਾਈਜ਼ ਨਹੀਂ ਕਰਦੇ, ਅੱਜਕੱਲ੍ਹ ਸਾਡਾ ਵਰਕ ਕਲਚਰ ਉਹੋ ਜਿਹਾ ਬਣ ਗਿਆ। ਤੇ ਤੁਹਾਨੂੰ ਕੀ ਲੱਗਦਾ ਕਿ ਕਿੱਥੇ ਕਿੱਥੇ ਚੇਂਜਸ ਜਿਹੜੇ ਨੇ, ਛੋਟੀ ਛੋਟੀ ਚੇਂਜਸ ਜਿਹੜੀ ਹੈ ਉਹ ਆਹ ਵਾਲੀ ਪੀੜ੍ਹੀ ਜਿਹੜੀ ਹੈ ਉਹ ਲੈ ਕੇ ਆ ਸਕਦੀ ਹੈ, ਤਾਂ ਕਿ ਜੋ ਪ੍ਰੋਬਲਮਸ ਹੈ ਜੋ ਨੌਜਵਾਨ ਪੀੜ੍ਹੀ ਜੋ ਫੇਸ ਕਰ ਰਹੀ ਹੈ, ਉਹਦੇ ਤੋਂ ਜੋ ਕਿਤੇ ਨਾ ਕਿਤੇ ਛੁਟਕਾਰਾ ਮਿਲ ਸਕੇ?
ਦੇਖੋ, ਮੈਂ ਨਾ ਡਾਈਟ ਤੋਂ ਸ਼ੁਰੂ ਕਰੂੰਗਾ।
ਜੀ।
I will start with the diet. ਹੁਣ ਜੇ ਆਪਾਂ ਹੈਲਦੀ ਡਾਈਟ ਜਾਂ ਬੈਲੈਂਸ ਡਾਈਟ, ਥਿਓਰੈਟੀਕਲੀ ਤਾਂ ਬਹੁਤ ਸਾਰੀਆਂ ਚੀਜ਼ਾਂ ਨੇ, ਲੇਕਿਨ ਜੇ ਪ੍ਰੈਕਟੀਕਲੀ ਆਪਾਂ ਦੇਖੀਏ, ਹੁਣ ਜੇ ਆਪਾਂ ਡਾਈਟ ਨੂੰ ਹੀ ਲੈ ਲਈਏ, ਆਪਾਂ ਦੁੱਧ ਲੈ ਕੇ ਖੁਸ਼ ਹੋ ਜਾਂਦੇ ਹਾਂ ਕਿ ਬਈ ਦੁੱਧ ਪੀ ਲਿਆ।
ਬਟ ਉਹਦੇ ਨਾਲ ਕਈ ਵਾਰ ਨੁਕਸਾਨ ਕੀ ਹੁੰਦਾ ਹੈ ਕਿ ਤੁਸੀਂ ਦੁੱਧ ਨੂੰ ਲੈ ਲਿਆ ਇਹੋ ਜਿਹੇ ਫੂਡ ਦੇ ਨਾਲ ਜਿਹਦੇ ਨਾਲ ਉਸ ਫੂਡ ਦੀ ਵੈਲਿਊ ਵੀ ਗਈ, ਜਿੱਦਾਂ ਮਿਲੇਟਸ ਹੈ, ਬਾਜਰਾ ਹੈ, ਠੀਕ ਹੈ, ਉਹਦੇ 'ਚ ਆਇਰਨ ਬਹੁਤ ਅੱਛਾ ਹੁੰਦਾ, ਪਰ ਜੇ ਤੁਸੀਂ ਦੁੱਧ ਦਹੀਂ ਦੇ ਨਾਲ ਲੈ ਲਿਆ ਤਾਂ ਉਹ ਕਿਲੇਸ਼ਨ ਹੋ ਜਾਂਦੀ ਹੈ ਉਹਦੀ, ਤਾਂ ਉਹਦੀ ਵੈਲਿਊ ਖਤਮ ਹੋ ਜਾਂਦੀ ਹੈ, ਦੋਨੋਂ ਪਾਸਿਓਂ ਜ਼ੀਰੋ ਹੋ ਜਾਂਦਾ ਕੰਮ।
ਅੱਛਾ।
So we know, we should also know ਕਿ ਅਸੀਂ ਕਿਹੜਾ ਫੂਡ ਕਿਸ ਤਰੀਕੇ ਨਾਲ ਪ੍ਰੋਪਰਲੀ ਲੈਣਾ ਹੈਗਾ। ਅੱਜ ਕੱਲ੍ਹ ਜੇ ਆਪਾਂ ਦੇਖੀਏ, ਜੋ ਡੈਫੀਸ਼ੀਐਂਸੀਜ਼ ਦੀ ਗੱਲ ਕਰੀਏ, ਵਿਟਾਮਿਨ ਡੀ ਦੀ ਡੈਫੀਸ਼ੀਐਂਸੀ ਬਹੁਤ ਕਾਮਨ ਹੈ। ਉਹਦੇ ਕਰਕੇ ਬੋਨਸ ਦੇ ਵਿੱਚ ਖਾਲੀਪਨ ਆਉਂਦਾ ਹੈ, ਆਸਟੀਓਪੋਰੋਸਿਸ ਆਉਂਦਾ ਹੈ। ਉਹ ਹੁਣ ਪੂਰਾ ਕਿੱਦਾਂ ਹੋਏ? ਬਾਡੀ ਸਾਡੀ ਕਵਰਡ ਹੈ, ਸਾਨੂੰ ਸਭ ਨੂੰ ਪਤਾ ਕਿ ਸਨਸ਼ਾਈਨ, ਸਨਲਾਈਟ ਜਿਹੜੀ ਹੈ ਬਹੁਤ ਇੰਪੋਰਟੈਂਟ ਹੈ, ਐਕਸਪੋਜ਼ਰ ਚਾਹੀਦਾ, ਪਰ ਸਾਰੇ ਸਨਸਕਰੀਨ ਲਗਾ ਕੇ ਘੁੰਮੀ ਜਾਂਦੇ। ਅੱਗੇ ਕੁੜੀਆਂ ਲਾਉਂਦੀਆਂ, ਹੁਣ ਮੁੰਡੇ ਵੀ ਲਾਈ ਫਿਰਦੇ। So from where the natural synthesis, uh, synthesis of vitamin D will occur?
ਜੀ,
So that has to be short.
ਬਿਲਕੁਲ।
So ਉਹਦੇ ਲਈ ਸਾਨੂੰ ਸਪਲੀਮੈਂਟੇਸ਼ਨ ਵੀ ਚਾਹੀਦੀ ਹੈ, ਪਲੱਸ ਸਾਨੂੰ ਥੋੜ੍ਹਾ ਜਿਹਾ ਜ਼ਿਆਦਾ ਫੇਅਰ ਕਲਰ ਵੱਲ ਨਾ ਧਿਆਨ ਦੇ ਕੇ, ਆਈ ਮੈਂ ਨਹੀਂ ਕਹਿੰਦਾ ਵੀ ਸਾਰੇ ਆਪਣਾ ਫੇਅਰ ਕਲਰ ਬੈਡ ਹੈ ਜਾਂ ਕੁਛ ਹੈ, ਬਟ ਅਸੀਂ ਸਿਰਫ ਉਹਦੇ 'ਤੇ ਫੋਕਸ ਨਾ ਰਹੀਏ, ਅਸੀਂ ਆਪਣੀ ਹੈਲਥ ਵੱਲ ਵੀ ਧਿਆਨ ਦਈਏ ਕਿ ਸਾਰਾ ਟਾਈਮ ਸਨਸਕਰੀਨ ਲਗਾ ਕੇ ਸਾਰਾ ਆਪਾਂ ਬਾਡੀ ਦੀ ਸਿੰਥੇਸਿਸ ਵਿਟਾਮਿਨ ਡੀ ਦੀ ਹੋਣੀ ਨਾ ਦਈਏ, ਕਿਉਂਕਿ ਜੇ ਵਿਟਾਮਿਨ ਡੀ ਘਟੇਗਾ ਉਹਦੇ ਨਾਲ ਕੈਲਸ਼ੀਅਮ ਦੀ ਅਬਜ਼ੌਰਪਸ਼ਨ ਨਹੀਂ ਹੋਣੀ, ਬੋਨਸ ਖੋਖਲੀਆਂ ਹੋ ਜਾਣੀਆਂ ਅਤੇ ਜਨਰਲ ਏਕਸ ਪੇਨਸ ਉਹ ਸਾਰਾ ਕੁਛ ਰਹਿਣਗੀਆਂ।
ਹੂੰ ਤੁਸੀਂ ਸਪਲੀਮੈਂਟਸ ਦੀ ਡਾਕਟਰ ਸਾਹਿਬ ਗੱਲ ਕੀਤੀ ਹੈ। ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਸਾਰੇ ਸਪਲੀਮੈਂਟਸ ਇਹੋ ਜਿਹੇ ਆਉਂਦੇ ਨੇ ਜੋ ਕਹਿੰਦੇ ਨੇ ਕਿ ਤੁਸੀਂ ਇਹ ਖਾਓਗੇ, ਤੁਹਾਡੇ ਜੋ ਘੁਟਨਿਆਂ ਦਾ ਦਰਦ ਹੈ, ਤੁਹਾਡੀ ਜੋ ਬੈਕ ਪੇਨ ਹੈ, ਇਹ ਸਾਰੀ ਹੀ ਚੀਜ਼ਾਂ ਠੀਕ ਹੋ ਜਾਣਗੀਆਂ। ਉਹ ਜੋ ਨੈਚੁਰਲ ਪ੍ਰੋਟੀਨ ਨੂੰ ਰਿਪਲੇਸ ਕਰਨ ਦੀ ਗੱਲ ਕਰਦੇ ਨੇ, ਕੀ ਤੁਸੀਂ ਸਹਿਮਤੀ ਰੱਖਦੇ ਹੋ ਇਸ ਗੱਲ ਦੇ ਨਾਲ ਕਿ ਉਹ ਸਪਲੀਮੈਂਟਸ ਜਿਹੜੇ ਨੇ ਕਿਤੇ ਨਾ ਕਿਤੇ ਨੈਚੁਰਲ ਡਾਈਟ ਤੋਂ ਵਧੀਆ ਨੇ?
ਨਹੀਂ, ਐਸਾ ਨਹੀਂ ਹੈ। ਕੁਛ ਚੀਜ਼ਾਂ ਤਾਂ they have extra proteins, ਠੀਕ ਹੈ, ਲੇਕਿਨ ਜੇ ਆਪਾਂ ਨੈਚੁਰਲ ਪ੍ਰੋਟੀਨਸ ਵੀ ਸਹੀ ਤਰੀਕੇ ਨਾਲ ਲਈਏ, ਜਿੱਦਾਂ ਆਪਾਂ ਦਾਲਾਂ ਦਾ ਇਨਟੇਕ ਹੈ ਜਾਂ ਅਸੀਂ ਮਿਲੇਟਸ ਨੂੰ ਐਡ ਕਰੀਏ, ਜਿਹੜੇ ਆਲਟਰਨੇਟ ਅਨਾਜ ਦੇ ਜਿਹੜੇ ਆਲਟਰਨੇਟ ਹੈਗੇ ਆ, ਪੰਜ ਟਾਈਪਸ ਦੇ ਮਿਲੇਟਸ ਬੜਾ ਕਾਮਨਲੀ ਅੱਜ ਕੱਲ੍ਹ ਅਵੇਲੇਬਲ ਨੇ, ਤੁਸੀਂ ਚਾਹੇ ਐਮਾਜ਼ਨ ਤੋਂ ਮੰਗਵਾ ਲਓ, ਕਿਸੇ ਤੋਂ ਮੰਗਵਾ ਲਓ, ਠੀਕ ਹੈ, ਤਾਂ ਉਹਦੇ ਨਾਲ ਵੀ ਸਾਡੀ ਜੋ ਪ੍ਰੋਟੀਨਸ ਦੀ ਭਰਪਾਈ ਕਾਫੀ ਹੱਦ ਤੱਕ ਹੋ ਸਕਦੀ ਹੈ। ਫਿਰ ਜਿਹੜੇ ਨਾਨ ਵੈਜੀਟੇਰੀਅਨ ਵੈਜੀਟੇਰੀਅਨਸ ਨੇ ਉਹਨਾਂ ਨੂੰ ਤਾਂ ਫਰਕ ਨਹੀਂ ਪੈਂਦਾ, ਉਹਨਾਂ ਲਈ ਤਾਂ ਕਾਫੀ ਪ੍ਰੋਟੀਨ ਹੋ ਜਾਂਦੀ, ਲੇਕਿਨ ਜਿਹੜੇ ਵੈਜੀਟੇਰੀਅਨ ਲੋਕ ਨੇ ਉਹਨਾਂ ਲਈ ਜੇ ਸੋਇਆਬੀਨ ਦਾ ਤੁਸੀਂ ਐਡ ਕਰ ਦਿਓ ਖਾਣੇ ਦੇ ਵਿੱਚ, ਉਹਨੂੰ ਰੈਗੂਲਰ ਪਾਰਟ ਬਣਾ ਦਿਓ, ਤਾਂ ਕੋਈ ਡੈਫੀਸ਼ੀਐਂਸੀ ਵਾਲੀ ਗੱਲ ਨਹੀਂ ਹੈਗੀ।
ਹੂੰ
ਜਿਹੜੇ ਇਹ ਸਪਲੀਮੈਂਟਸ ਦੀ ਗੱਲ ਹੈ ਜਿਹੜੇ ਮਾਰਕੀਟ 'ਚ ਹੈ, ਜੇ ਕਿਸੇ ਨੇ ਬਾਡੀ ਬਿਲਡਿੰਗ ਕਰਨ ਲਈ ਕਰਨਾ ਹੈ ਜਾਂ ਹੋਰ ਉਸ ਚੀਜ਼ ਲਈ, ਤਾਂ you may ਸੇ ਕਿ ਯੈਸ, ਐਕਸਟਰਾ ਮੇ ਹੈਲਪ, ਲੇਕਿਨ ਨਾਰਮਲ ਪਰਸਨ ਲਈ ਇੱਕ for you and me it's not required. ਤੁਹਾਡੀ ਜੇ ਡਾਈਟ ਠੀਕ ਹੈ ਤਾਂ you don't need any extra supplementation.
ਸਰ, ਡਾਕਟਰ ਸਾਹਿਬ, ਤੁਹਾਡੇ ਅਕੋਰਡਿੰਗ ਇੱਕ ਹੈਲਦੀ ਡਾਈਟ ਕੀ ਹੈ? ਕਿ ਹੈਲਦੀ ਡਾਈਟ ਦੇ ਵਿੱਚ ਅਸੀਂ ਕੀ ਕੁਝ ਇਨਕਲੂਡ ਕਰ ਸਕਦੇ ਹਾਂ ਤਾਂ ਕਿ ਅਸੀਂ ਘੁਟਨੇ, ਬੈਕ ਪੇਨ, ਨੈਕ ਪੇਨ, ਇਹੋ ਜਿਹੀ ਜੋ ਪ੍ਰੋਬਲਮਸ ਨੇ ਉਹਨਾਂ ਤੋਂ ਦੂਰੀ ਬਣਾ ਕੇ ਰੱਖ ਸਕੀਏ, ਕਿਉਂਕਿ ਨੌਜਵਾਨ ਪੀੜ੍ਹੀ ਦੇ ਵਿੱਚ ਬਹੁਤ ਜ਼ਿਆਦਾ ਇਹ ਪ੍ਰੋਬਲਮ ਜਿਹੜੀਆਂ ਨੇ ਅੱਜਕੱਲ੍ਹ ਦੇਖੀ ਜਾ ਰਹੀਆਂ ਨੇ?
ਮੈਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਜਿੱਦਾਂ ਗ੍ਰੀਨ ਵੈਜੀਟੇਬਲਸ ਨੇ ਜਾਂ ਫਰੈਸ਼ ਫਰੂਟਸ ਨੇ, ਜੂਸਿਸ ਨਹੀਂ, fresh fruits, they should be integral part.
ਹੂੰ ਜੀ
Proteins ਦੀ ਅਸੀਂ ਗੱਲ ਪਹਿਲੇ ਹੀ ਕਰੀ ਹੈ, ਤੇ ਸਾਡਾ ਵਾਟਰ ਦਾ ਇਨਟੇਕ ਵੀ ਬਹੁਤ ਅੱਛਾ ਹੋਣਾ ਚਾਹੀਦਾ, ਕਿਉਂਕਿ ਜੇ ਅਸੀਂ ਬੋਨਸ ਦੀ ਗੱਲ ਕਰੀਏ, ਕਾਰਟਲੇਜ ਦੀ ਗੱਲ ਕਰੀਏ, ਤਾਂ ਉਹਦਾ ਅੱਸੀ ਪਰਸੈਂਟ ਸਿਰਫ ਵਾਟਰ ਹੁੰਦਾ, ਤੇ ਜੇ ਆਪਣਾ ਪਾਣੀ ਦਾ ਇਨਟੇਕ ਨਹੀਂ ਹੈਗਾ ਤਾਂ ਸਾਡੀ ਬੋਨਸ ਤੇ ਜੁਆਇੰਟਸ ਕਦੇ ਵੀ ਹੈਲਦੀ ਨਹੀਂ ਰਹਿ ਸਕਦੇ।
ਬਿਲਕੁਲ।
ਬਾਕੀ ਮਸਲਸ ਨੂੰ ਐਕਟਿਵ ਰੱਖਣਾ, ਉਹ ਅਸੀਂ ਵਾਕ ਦੇ ਨਾਲ ਰੱਖ ਸਕਦੇ ਹਾਂ, ਐਕਸਰਸਾਈਜ਼ ਦੇ ਨਾਲ ਰੱਖ ਸਕਦੇ ਹਾਂ, ਯੋਗਾ ਦੇ ਨਾਲ ਰੱਖ ਸਕਦੇ ਹਾਂ। ਪਾਈਲੇਟਸ ਨੇ, ਪਲੈਂਕਸ ਨੇ, these are different modalities. ਹੁਣ ਜੇ ਯੋਗਾ ਦੀ ਗੱਲ ਕਰੀਏ ਤੇ ਇਹ ਤਿੰਨ ਹਜ਼ਾਰ ਸਾਲ ਪੁਰਾਣੀ ਜਿਹੜਾ ਸਿਸਟਮ ਹੈਗਾ, ਤੇ now it is becoming very popular and rightly so.
ਹੂੰ ਹੂੰ
So ਉਹਦੇ ਨਾਲ ਮੈਂਟਲ ਰਿਲੈਕਸੇਸ਼ਨ ਵੀ ਹੁੰਦੀ ਹੈ, ਫਿਜ਼ੀਕਲ ਬਿਲਡਿੰਗ ਅਪ ਵੀ ਹੁੰਦੀ ਹੈ। ਸੋ ਇੱਕ ਐਕਸਰਸਾਈਜ਼ ਤੁਸੀਂ ਕਿਸੇ ਵੀ ਰੂਪ 'ਚ ਉਹਨੂੰ ਪਾਰਟ ਬਣਾਓ। ਡਾਈਟ ਦੇ ਵਿੱਚ ਸਾਡੀ diet protein, calcium, vitamin D, green vegetables, fruits, ਇਹਦੇ ਵਿੱਚ ਰਿਚ ਹੋਣੀ ਚਾਹੀਦੀ ਹੈ। ਐਂਡ we should ਨੋ ਕਿ ਪ੍ਰੋਪਰਲੀ ਲੈਣੀ ਕਿੱਦਾਂ ਹੈ। ਜਿੱਦਾਂ as I shared with you ਕਿ ਜੇ ਆਪਾਂ ਹਰ ਚੀਜ਼, ਹਰਿਆਣੇ 'ਚ ਤਾਂ ਇਹ ਕਹਿੰਦੇ ਆ ਕਿ ਭਾਈ दूध दही खाओ तो सब ठीक है, लेकिन दूध दही खाओ ठीक ढंग से, that is also important, कि अगर आपने आ, उसको खाने को चिलेट ही कर लिया, हर चीज़ के साथ अपना दूध और दही खाने बैठ गए, तो उसकी एब्जॉर्प्शन नहीं होगी and the whole thing will go waste.
ਹੂੰ ਹੂੰ ਜੀ। ਡਾਕਟਰ ਡਾਕਟਰ ਪ੍ਰਦੀਪ ਅਗਰਵਾਲ, ਇੱਕ ਹੋਰ ਚੀਜ਼ ਜੋ ਹੈ ਅੱਜਕੱਲ੍ਹ ਦੇਖਣ ਨੂੰ ਮਿਲੀ ਹੈ ਕਿ ਲੋਕੀ ਜਿਮਸ ਦੇ ਵਿੱਚ ਜੋ ਹੈ ਬਹੁਤ ਜ਼ਿਆਦਾ ਰਨਿੰਗ ਕਰਦੇ ਨੇ ਟ੍ਰੈਡਮਿਲਸ 'ਤੇ ਜਾਂ ਫਿਰ ਉਹ ਸਿੰਥੈਟਿਕ ਸਰਫੇਸਿਸ 'ਤੇ ਬਹੁਤ ਜ਼ਿਆਦਾ, ਤੇ ਉਹਨਾਂ ਦੀ ਕਾਫੀ ਜ਼ਿਆਦਾ ਇਸ਼ੂਜ਼ ਜਿਹੜੇ ਨੇ, ਉਹਨਾਂ ਦਾ ਸਭ ਤੋਂ ਵੱਡਾ ਕੰਸਰਨ ਇਹੀ ਹੁੰਦਾ ਕਿ ਸਾਡੇ ਜੋ ਘੁਟਨੇ ਨੇ ਉਹ ਦੁਖਣੇ ਲੱਗ ਪੈਂਦੇ ਨੇ ਕੁਝ ਟਾਈਮ ਤੋਂ ਬਾਅਦ। ਕੀ ਰੀਜ਼ਨਸ ਨੇ ਉਹਦੇ ਪਿੱਛੇ? ਕੀ ਇਹੋ ਜਿਹੀਆਂ surfaces are good for your natural health? ਕਿ ਰਨਿੰਗ ਤੁਹਾਨੂੰ ਇਹੋ ਜਿਹੀ ਸਰਫੇਸਿਸ 'ਤੇ ਕਰਨੀ ਚਾਹੀਦੀ ਹੈ?
ਬੈਸਟ ਤਾਂ ਜਿੱਦਾਂ ਟਰੈਕਸ ਬਣੇ ਹੁੰਦੇ ਆ ਨਾ ਅੱਛੇ ਗਾਰਡਨਸ ਦੇ ਵਿੱਚ, ਉਹ ਬੈਸਟ ਨੇ, but then one should have good footwear. ਜੇ ਫੁੱਟਵੀਅਰ ਅੱਛਾ ਨਹੀਂ ਨਾ ਹੈਗਾ ਤਾਂ ਉਹਦੇ ਨਾਲ ਵੀ ਉਹਦੇ ਤੇ ਪੈਰਾਂ ਤੇ ਲੋਡ ਪਏਗਾ।
ਹੂੰ
ਐਂਡ then excessive ਜਿਹੜਾ ਵਰਕਅਪ ਹੈ ਨਾ, that is not good. ਉਹਨੂੰ ਗ੍ਰੈਜੂਅਲੀ ਬਿਲਡ ਅਪ ਕਰੋ। ਲਾਈਕ ਤੁਸੀਂ ਪਹਿਲੇ ਦਿਨ ਤੋਂ ਹੀ ਇਹ ਸੋਚੋ ਕਿ ਵੀ ਮੈਂ ਹੁਣ ਘੰਟਾ ਦੋ ਘੰਟੇ ਲਗਾ ਦੇਣੇ ਉਹਦੇ ਤੇ, that's not fair. ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਆਪਣਾ ਜੋ ਆਪਾਂ ਕਹਿੰਦੇ ਸਟੈਮਿਨਾ ਡਿਵੈਲਪ ਕਰੋ।
ਜੀ।
ਸਟੈਮਿਨਾ ਜਿੱਦਾਂ ਆਪਣਾ ਡਿਵੈਲਪ ਹੋਏਗਾ ਤੇ ਨੈਚੁਰਲੀ ਸਾਡੀ ਬਾਡੀ ਦੀ ਟੋਲਰੈਂਸ ਵਧੇਗੀ। But then again I will say there is no shortcut to exercise and uh, building up of your muscles and having good food. Like ਜੇ ਆਪਾਂ ਟੈਸਟਾਂ ਦੀ ਗੱਲ ਕਰੀਏ, ਆਪਾਂ ਡਾਕਟਰ ਕੋਲੇ ਗਏ ਤਾਂ ਜਨਰਲੀ ਉਹ ਕੀ ਕਹਿ ਦਿੰਦੇ ਜੀ, ਕੈਲਸ਼ੀਅਮ ਟੈਸਟ ਕਰਾ ਲਓ, ਵਿਟਾਮਿਨ ਡੀ ਕਰਾ ਲਓ, ਯੂਰਿਕ ਐਸਿਡ ਕਰਾ ਲਓ ਜੇ ਪੇਨਸ ਹੈਗੀਆਂ ਤਾਂ। But there is more to it.
ਇਹਦੇ ਇਲਾਵਾ ਕੁਝ ਇਹੋ ਜਿਹੇ ਟੈਸਟ ਹੈਗੇ ਨੇ, ਵਿਟਾਮਿਨ ਡੀ ਤਾਂ ਚਲੋ ਕਾਮਨਲੀ ਕਰਵਾ ਲੈਂਦੇ, ਲੇਕਿਨ ਇੱਕ ਹੋਮੋਸਿਸਟਿਨ ਹੁੰਦਾ, ਇੱਕ ਫੈਰਿਟਿਨ ਹੁੰਦਾ।
ਹੂੰ
ਹੋਮੋਸਿਸਟਿਨ ਇੱਕ ਅਮਾਈਨੋ ਐਸਿਡ ਹੈ, ਜੇ ਇਹ ਬਾਡੀ 'ਚ ਜ਼ਿਆਦਾ ਮਿਲਦਾ, ਇਹਦੀ ਵੈਲਿਊਜ਼ ਹੁੰਦੀਆਂ ਨੇ, ਪਰ ਜੇ ਇਹ ਬਾਡੀ 'ਚ ਇਹਦਾ ਕੰਟੈਂਟ ਜ਼ਿਆਦਾ ਮਿਲਦਾ ਤਾਂ ਤੁਹਾਨੂੰ ਹਾਰਟ ਅਟੈਕ ਹੋਣ ਦਾ ਬੜਾ ਭਾਰੀ ਰਿਸਕ ਹੈ।
ਹੂੰ
Then it is a part of other muscles also, ਜਿੱਦਾਂ ਵੈਸ ਆਪਣਾ ਕਾਰਡੀਅਕ ਮਸਲਸ ਦਾ ਪਾਰਟ ਬਿਲਡਿੰਗ 'ਚ ਇਹਦਾ ਰੋਲ ਹੈ, ਉਸ ਤਰ੍ਹਾਂ ਮਸਕੂਲੋਸਕੈਲੇਟਲ ਜਿੱਦਾਂ ਸਾਡੀ ਬਾਕੀ ਮਸਲਸ ਨੇ ਉਹਦੇ ਵਿੱਚ ਵੀ ਰੋਲ ਹੈਗਾ।
ਓਕੇ।
So you will find people ਕਿ ਜਿਨ੍ਹਾਂ 'ਚ ਹੋਮੋਸਿਸਟਿਨ ਦੀ ਤੁਸੀਂ ਟੈਸਟ ਕਰਵਾਇਆ, ਵੈਲਿਊ ਜ਼ਿਆਦਾ ਆਈ, ਜਿੱਦਾਂ ਹੀ ਤੁਸੀਂ ਉਹਨੂੰ ਕਰੈਕਟ ਕਰਦੇ ਹੋ, ਪੇਸ਼ੈਂਟ ਦੇ ਸਿੰਪਟਮਸ ਗਾਇਬ ਹੋ ਜਾਂਦੀ, ਉਹਦੀ ਪੇਨ ਪੂਨ ਖਤਮ ਹੋ ਜਾਂਦੀ ਹੈ।
ਹੂੰ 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 ਜੀ।
Similarly, there is something called as ferritin.
ਹੂੰ
ਤੁਹਾਡਾ ਆਇਰਨ ਟੈਸਟ ਕਰਾਇਆ, ਬਲੱਡ 'ਚ ਪੂਰਾ ਆਇਆ ਟੈਸਟਾਂ ਦੇ ਵਿੱਚ, ਲੇਕਿਨ ਫੈਰਿਟਿਨ ਜਿਹੜਾ ਹੈ ਉਹ ਸਟੋਰਸ ਨੂੰ ਰਿਪਰੈਜ਼ੈਂਟ ਕਰਦਾ ਕਿ ਬਾਡੀ 'ਚ ਸਟੋਰ ਕਿੰਨੇ ਕੁ ਹੈ।
ਬਿਲਕੁਲ।
ਸੋ ਅਗਰ ਫੈਰਿਟਿਨ ਵੀ ਲੋ ਹੈ ਔਰ ਨਾਰਮਲ ਤੁਹਾਡਾ ਵੈਲਿਊ ਠੀਕ ਆ ਰਹੀ ਹੈ ਬਲੱਡ ਦੇ ਵਿੱਚ, ਪਰ ਫੈਰਿਟਿਨ ਨੂੰ ਵੀ ਤੁਹਾਨੂੰ ਇੰਪਰੂਵ ਕਰਨਾ ਪਏਗਾ।
ਹੂੰ
ਜਿੱਦਾਂ ਹੀ ਤੁਹਾਡੇ ਸਟੋਰ ਬੈਟਰ ਹੁੰਦੇ ਹੈ, again you will feel better. Vitamin D ਅਕਸਰ ਲੋਕਾਂ ਦਾ ਘੱਟ ਹੁੰਦਾ, ਜੇ ਆਪਾਂ ਉਹਨੂੰ ਓਰਲੀ ਦੇ ਦਈਏ ਜਾਂ ਸਮਟਾਈਮਸ ਜੇ ਬਹੁਤ ਘੱਟ ਹੋਏ ਇੰਜੈਕਟੇਬਲ ਦੇ ਦਈਏ, ਤਾਂ ਇਹ ਬਹੁਤ ਅੱਛੀ ਇੰਪਰੂਵਮੈਂਟ ਉਹਦੇ ਨਾਲ ਆਉਂਦੀ ਹੈ।
ਜੀ। ਤੁਸੀਂ ਡਾਕਟਰ ਸਾਹਿਬ, ਤੁਸੀਂ ਹੋਮੋਸਿਸਟਨ ਦੀ ਗੱਲ ਕੀਤੀ ਹੈ, ਇਸ ਟੈਸਟ ਦੀ ਕਿੰਨੀ ਕੁ ਜ਼ਿਆਦਾ ਇੰਪੋਰਟੈਂਸ ਹੈ ਐਂਡ ਕੀ ਇਹ ਨਾਰਮਲ ਇਨਸਾਨ ਕਰਾ ਸਕਦਾ ਹੈ ਜਾਂ ਉਹਨੂੰ ਕਰਾਉਣਾ ਚਾਹੀਦਾ ਹੈ?
ਕਰਾਉਣਾ ਚਾਹੀਦਾ, ਕਰਾਉਣਾ ਚਾਹੀਦਾ, ਬਿਲਕੁਲ ਕਰਾਉਣਾ ਚਾਹੀਦਾ। ਜਦ ਵੀ ਤੁਸੀਂ ਇੱਕ ਜਨਰਲ ਬਾਡੀ ਚੈੱਕਅਪ ਕਰਵਾਓ, ਉਹਦੇ 'ਚ ਤੁਸੀਂ ਵਿਟਾਮਿਨ ਡੀ ਵੀ ਕਰਵਾਓ, ਹੋਮੋਸਿਸਟਿਨ ਵੀ ਕਰਾਓ, ਫੈਰਿਟਿਨ ਵੀ ਕਰਵਾਓ, ਕਿਉਂਕਿ ਇਹਨਾਂ ਨਾਲ ਅਸੀਂ ਦੇਖਿਆ ਕਿ ਬੋਨ ਹੈਲਥ 'ਤੇ ਬਹੁਤ ਅੱਛਾ ਇਫੈਕਟ ਆਉਂਦਾ।
ਤੁਸੀਂ ਕਨੈਕਸ਼ਨ ਇਹਦਾ ਹਾਰਟ ਦੀ ਕਾਰਡੀਅਕ ਹੈਲਥ ਦੇ ਨਾਲ ਵੀ ਦੱਸਿਆ।
ਹਾਰਟ ਨਾਲ ਵੀ ਹੈ, ਪਰ ਸਾਡੇ ਮਸਲਸ ਦੇ ਨਾਲ ਵੀ ਹੈ, ਦੋਨੋਂ ਪਾਸੇ ਹੈ।
ਬਿਲਕੁਲ। ਜੀ ਬਿਲਕੁਲ। ਡਾਕਟਰ ਸਾਹਿਬ, ਤੁ- ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਐਂਡ ਤੇ ਮੈਂ ਚਾਹੂੰਗੀ ਕਿ ਸਾਡੇ ਜੋ ਨੌਜਵਾਨ ਪੀੜ੍ਹੀ, ਉਹਨਾਂ ਦੇ ਲਈ ਐਜ਼ ਅ ਡਾਕਟਰ ਤੁਸੀਂ ਕੋਈ ਸੁਜੈਸ਼ਨ ਜਿਹੜਾ ਉਹ ਦੇਣਾ ਚਾਹੋ, ਤਾਂ ਕਿ ਅ, ਜੋ ਪ੍ਰੋਬਲਮਸ ਉਹਨਾਂ ਦੀ ਹੈਲਥ ਦੀਆਂ ਇਸ ਟਾਈਮ ਚੱਲ ਰਹੀਆਂ ਨੇ, ਅ, ਕਿਉਂਕਿ ਲੌਂਗ ਸਿਟਿੰਗ ਆਵਰਸ ਹੁੰਦੇ ਨੇ ਆਫਿਸਿਸ ਦੇ ਵਿੱਚ, ਫੂਡ ਹੈਬਿਟਸ ਉਹੋ ਜਿਹੀਆਂ ਨਹੀਂ ਰਹੀਆਂ, ਸਕਿਪ ਹੋ ਜਾਂਦੇ ਨੇ, ਕਈ ਵਾਰੀ ਬ੍ਰੇਕਫਾਸਟ ਨਹੀਂ ਕਰ ਪਾਉਂਦੇ, ਡਿਨਰ ਨਹੀਂ ਕਰ ਪਾਉਂਦੇ, ਉਹ ਲਾਈਫ ਸਟਾਈਲ ਉਹੋ ਜਿਹਾ ਬਣਿਆ ਹੋਇਆ ਹੈ, ਤੇ ਕੀ ਕੁਝ ਤੁਸੀਂ ਕਹਿਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਕਹੂੰਗਾ ਆਪਣਾ ਕਰੈਕਟ ਪੋਸਚਰ ਰੱਖੋ। ਜੇ ਆਪਾਂ ਬੈਠਣ ਦੀ ਗੱਲ ਕਰੀਏ, ਮੇਰਾ ਵੀ ਇਸ ਵੇਲੇ ਥੋੜ੍ਹਾ ਜਿਹਾ ਗਲਤ ਹੈ, I am no different. So what we say, ਜਦ ਆਪਾਂ ਬੈਠਦੇ ਹਾਂ, ਸਾਡੇ ਜਿਹੜੇ ਹਿੱਪ ਦੀ ਐਂਗਲ ਹੈ, like spine and hip, this angle should be ninety degree and knee ਅੱਗੇ again should be ninety degree.
ਜੀ। Okay. ninety.
See, that should be the posture. ਹਾਲਾਂਕਿ ਸਾਡੇ ਚੋਂ ਕੋਈ ਵੀ ਇੱਦਾਂ ਬੈਠਦਾ ਨਹੀਂ ਹੈ, but this should be the correct, ਆਦਤ ਨਹੀਂ ਬਣੀ ਹੋਈ, ਠੀਕ ਹੈ।
ਕਿਉਂਕਿ ਉਹ ਆਦਤ ਹੀ ਨਹੀਂ ਬਣੀ ਕਰ। ਬਿਲਕੁਲ, ਬਿਲਕੁਲ।
Then second ਮੈਂ ਕਹੂੰਗਾ ਕਿ ਡਾਈਟ ਨੂੰ ਆਪਾਂ ਹੈਲਦੀ ਡਾਈਟ ਰੱਖੀਏ, ਪ੍ਰੋਪਰ ਵੇ ਨਾਲ ਉਹਨੂੰ ਕੰਜ਼ਿਊਮ ਕਰੀਏ। ਐਂਡ ਤੀਸਰਾ ਮੈਂ ਕਹੂੰਗਾ ਕਿ ਐਕਸਰਸਾਈਜ਼, ਜਿਹੜੀ ਫਿਜ਼ੀਕਲ ਐਕਸਰਸਾਈਜ਼ ਹੈ, ਉਹਦਾ ਕੋਈ ਅਲਟਰਨੇਟਿਵ ਨਹੀਂ ਹੈਗਾ। And please say bye bye to this ਜਿਹੜਾ ਬਜ਼ਾਰੀ ਫੂਡ ਕਹਿ ਲਓ ਤੁਸੀਂ ਜਾਂ whatever you may call it, ਠੀਕ ਹੈ, ਫਰਾਈਡ ਫੂਡ ਹੈ, ਹਾਂ ਹਾਂ ਪੈਕਡ ਫੂਡ ਜਿਹੜਾ, ਇਹਨੂੰ ਬਾਏ ਬਾਏ ਕਹਿਣ ਦੀ ਜ਼ਰੂਰਤ ਹੈ।
ਯਾ, ਬਿਲਕੁਲ, ਦ ਫਰਾਈਡ ਫੂਡ ਵੀ ਕਹਿੰਦੇ, ਦਾ ਪੈਕਡ ਫੂਡ।
ਸਾਨੂੰ ਮਿਲਟਸ ਨੂੰ ਆਪਣੀ ਡਾਈਟ ਦਾ ਪਾਰਟ ਬਣਾਉਣ ਦੀ ਬਹੁਤ ਜ਼ਰੂਰਤ ਹੈ। ਅਸੀਂ ਆਲਟਰਨੇਟ ਉਹਨੂੰ ਇਕੱਠਾ ਨਹੀਂ ਕਰਨਾ।
ਬਟ ਮਿਲਟਸ ਤੇ ਦੁੱਧ ਨੂੰ ਨਹੀਂ ਇਕੱਠੇ, ਉਹਨੂੰ ਇਕੱਠੇ ਨਹੀਂ ਬਣਾਉਣਾ ਪਾਰਟ ਜੀ।
So these are some of the things. Bus back ਦੇ ਲਈ ਐਕਸਰਸਾਈਜ਼ਸ ਨੇ, ਨੈਕ ਲਈ ਐਕਸਰਸਾਈਜ਼ਸ ਨੇ, ਨੀ ਲਈ ਐਕਸਰਸਾਈਜ਼ਸ ਨੇ। ਐਂਡ ਇੱਕ ਚੀਜ਼ ਹੋਰ ਹੋਲਿਸਟਿਕ ਗੱਲ ਹੁਣ ਮੈਂ ਕਰਨ ਲੱਗਿਆ ਕਿ ਜਿਹੜਾ ਆਪਣਾ ਐਟੀਟਿਊਡ ਹੈ, ਉਹ ਲਾਈਫ 'ਚ ਬੜਾ ਪੋਜ਼ਿਟਿਵ ਕਰਨ ਦੀ ਜ਼ਰੂਰਤ ਹੈ।
ਜਿਨ੍ਹਾਂ ਜਿਨ੍ਹਾਂ ਹਾਂਜੀ ਹਾਂਜੀ ਬਿਲਕੁਲ
ਬਹੁਤ ਸਾਰੀਆਂ ਸਾਡੀਆਂ ਪ੍ਰੋਬਲਮਸ ਨੇ ਨਾ ਜਿਹੜੀਆਂ, ਉਹ ਸਟ੍ਰੈਸ ਦੇ ਨਾਲ, ਟੈਨਸ਼ਨ ਨਾਲ ਵੀ ਵੱਧਦੀਆਂ। ਤੁਸੀਂ ਕਦੇ ਵੀ ਦੇਖ ਲੈਣਾ, ਤੁਹਾਨੂੰ ਕੋਈ ਪੇਨ ਹੈ, ਕੁਛ ਹੈ, ਕੋਈ ਹੋਰ ਸਟ੍ਰੈਸ ਆ ਗਿਆ ਨਾ, ਉਹ ਤਿੰਨ ਗੁਣਾ ਚਾਰ ਗੁਣਾ ਤੁਹਾਨੂੰ ਫੀਲ ਹੋਣੀ ਸ਼ੁਰੂ ਹੋ ਜਾਏਗੀ। ਸੋ ਸਾਨੂੰ ਸਟ੍ਰੈਸ ਵੀ ਅਵੋਇਡ ਕਰਨਾ ਚਾਹੀਦਾ ਹੈ। ਟੋਟਲੀ ਅਵੋਇਡ ਨਹੀਂ ਹੁੰਦਾ, ਉਹਨੂੰ ਮੈਨੇਜ ਕਰਨਾ ਆਉਣਾ ਚਾਹੀਦਾ। ਸਾਨੂੰ ਫਰੈਂਡਸ਼ਿਪ, ਹੈਲਦੀ ਫਰੈਂਡਸ਼ਿਪ ਰੱਖਣੀ, ਕੋਈ ਇਹੋ ਜਿਹਾ ਬੰਦਾ ਲਾਈਫ 'ਚ ਜ਼ਰੂਰ ਹੋਣਾ ਚਾਹੀਦਾ ਜਿਹਦੇ ਨਾਲ ਤੁਸੀਂ ਦਿਲ ਦੀ ਗੱਲ ਸਾਂਝੀ ਕਰ ਸਕੋ, ਆਪਣਾ ਆਊਟਬਰਸਟ ਕਰ ਸਕੋ, ਜੋ ਕੁਛ ਹੈ ਉਹਨੂੰ ਬਾਹਰ ਕੱਢ ਸਕੋ।
ਬਿਲਕੁਲ, ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਬਿਲਕੁਲ, that's very important
That's very ਇੰਪੋਰਟੈਂਟ, ਕਿਉਂਕਿ ਤੁਸੀਂ ਅੰਦਰ ਹੀ ਅੰਦਰ ਘੁਲਦੇ ਰਹਿੰਦੇ ਹੋ ਔਰ ਉਹ ਫਿਰ ਫਿਜ਼ੀਕਲ ਰੂਪ ਦੇ ਵਿੱਚ ਉਹ ਚੀਜ਼ਾਂ ਮੈਨੀਫੈਸਟ ਕਰਦੀ।
ਜੀ। ਕੋਈ ਛੋਟੀ ਜਿਹੀ ਐਕਸਰਸਾਈਜ਼ ਜੋ ਲੋਕੀ ਆਪਣੇ ਬੈਠੇ ਬੈਠੇ ਵੀ ਕਰ ਸਕਣ, ਜਿਨ੍ਹਾਂ ਦੇ ਲਈ ਲੌਂਗ ਸਿਟਿੰਗ ਆਵਰਸ ਹੁੰਦੇ ਨੇ, ਮੈਂ ਚਾਹੂੰਗੀ ਕਿ ਉਹ ਤੁਸੀਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ, ਤਾਂ ਕਿ ਉਹ ਜੋ ਕਿ ਇਹਨਾਂ ਦਾ ਲੌਂਗ ਸਿਟਿੰਗ ਆਵਰਸ ਨੇ, ਤਾਂ ਕਿ ਉਹਨਾਂ ਨੂੰ ਇੱਕ ਰਿਲੀਫ ਮਿਲੇ ਜਦੋਂ ਸੀਟ ਤੇ ਬੈਠੇ ਬੈਠੇ ਆਕੜ ਜਾਣ।
ਨਹੀਂ, ਦੇਖੋ, ਮੈਂ ਜਿਸ ਤਰ੍ਹਾਂ ਹੁਣ ਆਪਾਂ ਬੈਠੇ ਹਾਂ, ਠੀਕ ਹੈ, ਇਹ ਪੂਰੇ ਆਪਾਂ ਨੀਜ਼ ਨੂੰ ਸਟ੍ਰੇਟ ਨਾ ਕਰੀਏ, ਹਲਕੇ ਜਿਹੇ ਬੈਂਡ ਰੱਖ ਕੇ ਐਂਡ ਫੀਟ ਨੂੰ ਅਪਵਰਡਸ ਆਪਾਂ ਪੁੱਲ ਕਰ ਲਿਆ ਇੱਦਾਂ, like this we can do that.
ਹੂੰ
ਠੀਕ ਹੈ ਜੀ, ਬੈਠੇ ਬੈਠੇ ਇਹ ਕਰ ਸਕਦੇ ਹਾਂ।
right
ਠੀਕ ਹੈ, ਈਵਨ ਅਸੀਂ ਕਿਸੇ ਵੇਲੇ ਫ੍ਰੀ ਬੈਠੇ ਹਾਂ, ਆਪਣੀ ਫਿੰਗਰਸ ਨੂੰ ਮੂਵ ਕਰ ਲਿਆ, ਫਿਸਟ ਮੇਕਿੰਗ ਕਰ ਲਈ, ਹੈ ਨਾ, ਈਵਨ ਬੈਠੇ ਬੈਠੇ ਆ ਵੀ ਕਰ ਲਿਆ।
right
and posture ਮੈਂ ਤੁਹਾਡੇ ਨਾਲ ਪਹਿਲੇ ਹੀ ਡਿਸਕਸ ਕਰਿਆ ਵੀ ਕੀ ਹੋਣਾ ਚਾਹੀਦਾ ਆਪਣਾ।
the ninety degree posture, right?
ਹਾਂਜੀ, so these are some of the things we can do.
ਜੀ।
And ਲਗਾਤਾਰ ਨਾ ਬੈਠੇ ਰਹੀਏ। ਕਈ ਵਾਰ ਜਿਹੜੇ ਲੋਕ ਫਾਈਲਸ ਨਾਲ ਡੀਲ ਕਰਦੇ ਆ ਜਾਂ ਕੰਪਿਊਟਰ ਨਾਲ ਡੀਲ ਕਰਦੇ, ਲਗਾਤਾਰ ਬੈਠੇ ਹੋਏ ਹੈ, ਤੁਸੀਂ ਅੱਧਾ ਘੰਟਾ ਬੈਠੇ, ਉੱਠ ਕੇ ਜਸਟ ਇੱਕ ਤਫਰੀਹ ਮਾਰ ਲਈ ਪੰਜ ਪੰਜ ਮਿੰਟ ਦੀ, ਫਿਰ ਆ ਕੇ ਸੀਟ ਤੇ ਬੈਠ ਗਏ and again you are working.
ਹੂੰ
So that's how you can avoid a continuous stress.
ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਡਾਕਟਰ ਪ੍ਰਦੀਪ ਅਗਰਵਾਲ, ਸਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤੇ ਸੀਗੇ ਸਾਡੇ ਨਾਲ orthopedic surgeon and joint replacement surgeon doctor Pradeep Agarwal ji, ਜਿਨ੍ਹਾਂ ਨੇ ਦੱਸਿਆ ਕਿ ਜੋ ਪ੍ਰੋਬਲਮਸ ਇਸ ਸਮੇਂ ਯੂਥ ਦੇ ਵਿੱਚ ਵੱਧ ਰਹੀਆਂ ਨੇ, ਜੁਆਇੰਟਸ ਨੂੰ ਲੈ ਕੇ, ਬੈਕ ਨੂੰ ਲੈ ਕੇ, ਨੈਕ ਇਸ਼ੂਜ਼ ਨੂੰ ਲੈ ਕੇ, ਅਸੀਂ ਕਹਿ ਸਕਦੇ ਹਾਂ ਕਿ ਓਵਰਆਲ ਆਰਥੋ ਦੀ ਡਿਵੈਲਪਮੈਂਟ ਹੈ, ਉਹਨੂੰ ਲੈ ਕੇ ਜੋ ਪ੍ਰੋਬਲਮਸ ਵੱਧ ਰਹੀਆਂ ਨੇ, ਉਹਦਾ ਇਲਾਜ ਕਿਵੇਂ ਕੀਤਾ ਜਾ ਸਕਦਾ ਹੈ। ਤੇ ਸੋਲਿਊਸ਼ਨਸ ਵੀ ਉਹਨਾਂ ਨੇ ਦੱਸੇ ਨੇ ਕਿ ਸਾਡੀ ਲਾਈਫ ਸਟਾਈਲ ਦੇ ਵਿੱਚ ਚੇਂਜਸ ਲਾ ਕੇ, ਸਾਡੀ ਜੋ ਫੂਡ ਹੈਬਿਟਸ ਨੇ ਉਹਨਾਂ ਦੇ ਵਿੱਚ ਚੇਂਜਸ ਲਾ ਕੇ ਅਸੀਂ ਕਿੰਨੀ ਕੁ ਜ਼ਿਆਦਾ ਆਪਣੀ ਜੋ ਪ੍ਰੋਬਲਮਸ ਨੇ ਉਹਨਾਂ ਨੂੰ ਸੋਲਵ ਕਰ ਸਕਦੇ ਹਾਂ। ਕੈਮਰਾਮੈਨ ਪ੍ਰਮੋਦ ਸ਼ਰਮਾ ਦੇ ਨਾਲ ਪਵਿੱਤ ਕੌਰ, ਜ਼ੀ ਮੀਡੀਆ, ਮੋਹਾਲੀ।